ਸਵਾਗਤ ਹੈ ਇਸ ਚੈਨਲ ਤੇ ਤੁਹਾਡਾ, ਮੈਂ ਹਾਂ ਸਤਵੀਰ ਕੌਰ ਮਾਨ। ਸਤਿ ਸ੍ਰੀ ਅਕਾਲ। ਅੱਜ ਆਪਾਂ ਗੋਭੀ ਦਾ ਅਚਾਰ ਪਾਵਾਂਗੇ। ਅੱਗੇ ਆਪਾਂ ਗੋਭੀ ਦਾ ਅਚਾਰ ਖੱਟ ਮਿੱਠਾ ਪਾਇਆ ਸੀਗਾ ਤੇ ਅੱਜ ਆਪਾਂ ਕੱਲਾ ਦੂਸਰਾ ਮਿਰਚਾਂ ਵਾਲਾ ਅਚਾਰ ਮਤਲਬ ਪਾਵਾਂਗੇ, ਕੌੜਾ ਅਚਾਰ ਜਿਹਨੂੰ ਆਪਾਂ ਕਹਿੰਦੇ ਆ, ਉਹ ਪਾਵਾਂਗੇ। ਤੇ ਹੁਣ ਜਿਵੇਂ ਆਮ ਗੋਭੀ ਹੋ ਗਈ ਆ, ਗੋਭੀ ਸਸਤੀ ਵੀ ਹੋ ਗਈ ਆ, ਤੇ ਹੁਣ ਆਪਾਂ ਇਹਨੂੰ ਅਚਾਰ ਨੂੰ ਪਾ ਕੇ ਤੇ ਇਹਨੂੰ ਆਪਾਂ ਰੱਖ ਸਕਦੇ ਆ, ਜਿਵੇਂ ਛੇ ਮਹੀਨਿਆਂ ਤੱਕ ਵੀ ਰੱਖ ਸਕਦੇ ਆ। ਤੇ ਆਪਾਂ ਜਦੋਂ ਇਹ ਗਰਮੀ ਹੁਣ ਆਉਂਦੀ ਆ ਤੇ ਫਿਰ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕਦੇ ਅਚਾਰ ਨਾਲ ਰੋਟੀ ਖਾ ਲਈ, ਕਦੇ ਹਨਾ ਕਿਵੇਂ, ਤੇ ਉਹ ਫਿਰ ਬਹੁਤ ਹੀ ਸਵਾਦ ਬਣਦਾ। ਆਓ ਆਪਾਂ ਹੁਣ ਗੋਭੀ ਤੋੜਦੇ ਆ, ਆਪਣੇ ਘਰੇ ਲੱਗੀ ਹੋਈ ਆ ਗੋਭੀ ਤੇ ਬਿਲਕੁਲ ਔਰਗੈਨਿਕ ਗੋਭੀ ਆ, ਕੋਈ ਰੇਹ ਸਪਰੇਅ ਨਹੀਂ ਕੀਤੀ। ਤੇ ਆਪਾਂ ਗੋਭੀ ਤੋੜ ਕੇ ਤੇ ਉਹਨੂੰ ਕੱਟ ਕੇ ਫਿਰ ਅੱਗੇ ਦੱਸਦੇ ਆ ਆਪਾਂ ਉਹਦਾ ਕੀ ਕਰਨਾ। ਹੁਣ ਆਪਾਂ ਗੋਭੀ ਪੱਟਦੇ ਆ। ਇਸ ਫੁੱਲਾਂ ਨੂੰ ਆਪਾਂ ਦੋ ਫੁੱਲ ਪੱਟਾਂਗੇ। ਦੋ ਫੁੱਲ ਪੱਟ ਕੇ ਆਪਾਂ ਦੋ ਫੁੱਲਾਂ ਦਾ ਹੀ ਅਚਾਰ ਪਾਵਾਂਗੇ, ਕਿਉਂਕਿ ਕਾਫੀ ਬਣ ਜਾਣਾ। ਵਿੱਚ ਆਪਾਂ ਹਰੀਆਂ ਮਿਰਚਾਂ ਵੀ ਪਾਵਾਂਗੇ। ਗੋਭੀ ਆਪਣੀ ਇਸ ਤਰ੍ਹਾਂ ਲੱਗੀ ਹੋਈ ਆ। ਗੋਭੀ ਦੇ ਆਪਾਂ ਦੋ ਫੁੱਲ ਤੋੜ ਲਏ ਆ। ਹੁਣ ਆਪਾਂ ਇਹਨੂੰ ਕੱਟਾਂਗੇ। ਕੱਟਾਂਗੇ ਉਸ ਹਿਸਾਬ ਨਾਲ ਜਿੰਨੇ ਜਿੱਡੇ ਫੁੱਲ ਆਪਾਂ ਮਤਲਬ ਅਚਾਰ 'ਚ ਵਧੀਆ ਲੱਗਦੇ ਆ, ਬਾਹਲੇ ਵੱਡੇ ਵੀ ਨਹੀਂ ਪਾਉਣੇ, ਤਾਂ ਕਿ ਇਹਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਰਚ ਜਾਵੇ। ਆਓ ਹੁਣ ਆਪਾਂ ਗੋਭੀ ਨੂੰ ਕੱਟਦੇ ਹਾਂ। ਗੋਭੀ ਦੇ ਆਪਾਂ ਫੁੱਲ ਇਸ ਤਰ੍ਹਾਂ ਏਡੇ ਏਡੇ ਕੱਟਾਂਗੇ, ਕਿਉਂਕਿ ਇਹਦੇ ਵਿੱਚ ਮਸਾਲਾ ਫਿਰ ਚੰਗੀ ਤਰ੍ਹਾਂ ਰਚ ਜੂਗਾ। ਇੱਧਰ ਆਪਾਂ ਪਾਣੀ ਉਬਲਣਾ ਧਰ ਦਿੱਤਾ ਵਾ। ਇਹਦੇ ਵਿੱਚ ਆਪਾਂ ਗੋਭੀ ਨੂੰ ਸਿਰਫ ਦੋ ਚਾਰ ਮਿੰਟ ਲਈ ਵਿੱਚ ਪਾਉਣਾ ਵਾ ਤੇ ਫਿਰ ਉਹਨੂੰ ਗੈਸ ਨੂੰ ਆਪਾਂ ਬੰਦ ਕਰ ਦੇਣਾ ਵਾ ਤੇ ਫਿਰ ਦੋ ਚਾਰ ਮਿੰਟ ਲਈ ਰੱਖ ਕੇ ਫਿਰ ਆਪਾਂ ਇਹਨੂੰ ਬਾਹਰ ਕੱਢ ਲੈਣਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਲੂਣ ਦਾ ਚਮਚਾ ਪਾਵਾਂਗੇ। ਪਾਣੀ ਦੇ ਵਿੱਚ ਇੱਕ ਚਮਚਾ ਆਪਾਂ ਭਰ ਕੇ ਪਾ ਦੇਵਾਂਗੇ ਤੇ ਹਲਦੀ ਪਾਵਾਂਗੇ। ਹਲਦੀ ਦਾ ਥੋੜਾ ਜਿਹਾ ਇੰਨਾ ਕੁ ਪਾਵਾਂਗੇ ਆਪਾਂ, ਇੱਕ ਚਮਚੇ ਨਾਲੋਂ ਥੋੜਾ ਜਿਹਾ ਘੱਟ ਆ, ਤੇ ਹਲਦੀ ਇਹਦੇ ਵਿੱਚ ਪਾ ਦਾਂਗੇ। ਹੁਣ ਆਪਾਂ ਇਹਦੇ ਪਾਣੀ ਦੇ ਉਬਾਲਾ ਆਉਣ ਦੀ ਵੇਟ ਕਰਾਂਗੇ। ਪਾਣੀ ਨੂੰ ਉਬਾਲਾ ਆ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਗੋਭੀ ਪਾਵਾਂਗੇ। ਗੋਭੀ ਇਸ ਕਰਕੇ ਇਹਦੇ ਵਿੱਚ ਪਾਉਣੀ ਆ ਆਪਾਂ, ਹਲਦੀ ਤੇ ਲੂਣ ਇਸ ਕਰਕੇ ਪਾਇਆ ਵੀ ਗੋਭੀ ਚੰਗੀ ਤਰ੍ਹਾਂ ਸਾਫ਼ ਹੋ ਜੂਗੀ। ਜੇ ਆਪਾਂ ਸਿੰਪਲ ਪਾਣੀ ਨਾਲ ਧੋਵਾਂਗੇ ਤਾਂ ਫਿਰ ਐ ਹੁੰਦਾ ਵੀ ਇਹ ਜਿਹੜੀ ਮਿੱਟੀ ਘੱਟੀ ਆ ਜਾਂ ਕੋਈ ਜੀ ਜਾਂ ਹੁੰਦੀ ਆ, ਜਿਵੇਂ ਕੋਈ ਸੁੰਡੀ ਵਗੈਰਾ ਹੁੰਦੀ ਆ, ਤਾਂ ਫਿਰ ਉਹ ਇਹਦੇ ਨਾਲ ਚੰਗੀ ਤਰ੍ਹਾਂ ਸਾਫ਼ ਹੋ ਜਾਂਦੀ ਹੁੰਦੀ ਹੈ ਗੋਭੀ। ਇਸ ਕਰਕੇ ਆਪਾਂ ਪਾਣੀ ਪਾਉਣਾ ਵਾ। ਇਹਨੂੰ ਆਪਾਂ ਸਿਰਫ ਤਿੰਨ ਚਾਰ ਮਿੰਟ ਲਈ ਹੀ ਪਾਣੀ ਵਿੱਚ ਰੱਖਾਂਗੇ ਇਸ ਤਰ੍ਹਾਂ। ਜਿਹੜੇ ਵੱਡੇ ਫੁੱਲ ਆ ਉਹਨੂੰ ਇਸ ਤਰ੍ਹਾਂ ਕੱਟ ਲਿਓ, ਬਾਅਦ ਵਿੱਚ ਵੀ ਆਪਾਂ ਕੱਟ ਸਕਦੇ ਹਾਂ। ਇਸ ਤਰ੍ਹਾਂ ਸਾਰੀ ਗੋਭੀ ਪਾ ਕੇ ਤਿੰਨ ਚਾਰ ਮਿੰਟ ਲਈ ਆਪਾਂ ਇਹਨੂੰ ਸਿਰਫ ਪਾਣੀ ਵਿੱਚ ਰੱਖਣਾ ਤੇ ਫਿਰ ਆਪਾਂ ਗੈਸ ਬੰਦ ਕਰ ਦੇਣੀ ਆ ਤੇ ਆਪਾਂ ਦੋ ਕੁ ਮਿੰਟਾਂ ਬਾਅਦ ਇਹਨੂੰ ਕੱਢ ਲਵਾਂਗੇ, ਕਿਉਂਕਿ ਇਹ ਐਵੇਂ ਨਾ ਹੋਵੇ ਵੀ ਜ਼ਿਆਦਾ ਉਹ ਮਤਲਬ ਪੋਲੀ ਹੋ ਜੇ ਤੇ ਫਿਰ ਆਪਣਾ ਅਚਾਰ ਸੋਹਣਾ ਨਹੀਂ ਲੱਗਣਾਗਾ ਤੇ ਸਵਾਦ ਵੀ ਨਹੀਂ ਲੱਗਦਾ। ਫਿਰ ਪੋਲੀ ਜਿਹੀ ਪੈ ਕੇ ਗੋਭੀ ਦਾ ਆਪਾਂ ਚੰਗੀ ਤਰ੍ਹਾਂ ਇਹਨੂੰ ਉਹ ਪਕਾਉਣੀ ਨਹੀਂ ਹੈਗੀ ਗੀ।
ਹੁਣ ਆਪਾਂ ਇਹਨੂੰ ਦੋ ਚਾਰ ਮਿੰਟ ਹੋ ਗਏ ਆ ਤੇ ਪਾਣੀ ਵਿੱਚੋਂ ਇਸ ਤਰ੍ਹਾਂ ਕੱਢ ਲਵਾਂਗੇ। ਇਸ ਤਰ੍ਹਾਂ ਜਿਹੜੀ ਥੱਲੇ ਭੋਰ ਚੋਰ ਜਿਹੀ ਰਹਿ ਜੂ, ਉਹ ਨਹੀਂ ਆਪਾਂ ਪਾਉਣੀ ਗੀ, ਉਹ ਆਪਾਂ ਵੇਸਟ ਹੀ ਹੁੰਦੀ ਆ, ਸੁੱਟ ਦੇਵਾਂਗੇ। ਤੇ ਇਸ ਤਰ੍ਹਾਂ ਆਪਾਂ ਸਾਰੀ ਨੂੰ ਪੁਣ ਲੈਣਾ, ਬਾਹਲੀ ਪੋਲੀ ਨਹੀਂ ਕਰਨੀ, ਇੰਨਾ ਧਿਆਨ ਰੱਖਿਓ, ਇਹ ਨਾ ਹੋਵੇ ਮੁੜ ਕੇ ਗਦਾਵਾ ਜਿਹਾ ਬਣ ਜੇ। ਫੁੱਲ ਖੜੇ ਹੀ ਸੋਹਣੇ ਲੱਗਦੇ ਹੁੰਦੇ ਆ। ਇਹ ਮਿਰਚਾਂ ਆਪਾਂ ਇਹਦੇ ਵਿੱਚ ਗੋਭੀ ਵਿੱਚ ਪਾਵਾਂਗੇ। ਹੁਣ ਇਹ ਤਾਂ ਮਿਰਚਾਂ ਮੈਂ ਪਹਿਲਾਂ ਕੱਲ੍ਹ ਸੁਕਾ ਲਈਆਂ ਸੀਗੀਆਂ ਧੋ ਸਵਾਰ ਕੇ, ਤੇ ਇਹਨੂੰ ਆਪਾਂ ਕੱਪੜੇ ਵਿੱਚ ਰੱਖ ਦਿੱਤਾ ਸੀ, ਤੇ ਇਹਨੂੰ ਆਪਾਂ ਹੁਣ ਪੰਜ ਛੇ ਘੰਟਿਆਂ ਲਈ ਧੁੱਪੇ ਸੁਕਾਵਾਂਗੇ ਤੇ ਫਿਰ ਆਪਾਂ ਇਹਦਾ ਬਾਅਦ ਵਿੱਚ ਅਚਾਰ ਪਾਵਾਂਗੇ, ਕਿਉਂਕਿ ਜਿਹੜਾ ਇਹਦੇ ਵਿੱਚ ਪਾਣੀ ਹੁੰਦਾ, ਜੇ ਉਹ ਪਾਣੀ ਰਹਿ ਗਿਆ ਤਾਂ ਫਿਰ ਆਪਣਾ ਅਚਾਰ ਖਰਾਬ ਹੋ ਜਾਊਗਾ। ਤੇ ਪਾਣੀ ਆਪਾਂ ਇਹਦਾ ਸੁਕਾਵਾਂਗੇ। ਜੇ ਧੁੱਪ ਨਹੀਂ ਹੁੰਦੀ ਤਾਂ ਫਿਰ ਤੁਸੀਂ ਪੱਖੇ ਥੱਲੇ ਵੀ ਸੁਕਾ ਸਕਦੇ ਹੋ। ਗੋਭੀ ਦੇ ਅਚਾਰ ਵਿੱਚ ਜਿਹੜੇ ਆਪਾਂ ਮਸਾਲੇ ਪਾਉਣੇ ਆ, ਉਹ ਸੌਂਫ ਆ, ਆਪਾਂ ਡੇਢ ਕੁ ਚਮਚਾ ਸੌਂਫ ਦਾ ਲਿਆ, ਸਾਬਤ ਧਨੀਆ ਲਿਆ, ਜੀਰਾ, ਤੇਜ ਪੱਤਾ, ਲੌਂਗ ਆ ਥੋੜ੍ਹੇ ਜਿਹੇ, ਇਲਾਇਚੀ ਤੇ ਅਜਵਾਇਣ, ਕਾਲੀਆਂ ਮਿਰਚਾਂ, ਵੱਡੀਆਂ ਇਲਾਇਚੀਆਂ ਦੋ ਪਾਵਾਂਗੇ ਤੇ ਤੇਜ ਪੱਤਾ ਪਾਵਾਂਗੇ ਤੇ ਮੇਥੇ ਤੇ ਸਰੋਂ ਆਪਾਂ ਇਹ ਸਭ ਤੋਂ ਬਾਅਦ ਚ ਪਾਵਾਂਗੇ। ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਰੋਸਟ ਕਰਾਂਗੇ ਇੱਕ ਮਿੰਟ ਲਈ, ਤੇ ਇਹਦੇ ਵਿੱਚ ਆਪਾਂ ਇੱਕ ਲਸਣ ਪਾਵਾਂਗੇ। ਤੇ ਇਹ ਹੁਣ ਆਪਾਂ ਮਿਰਚਾਂ ਕੱਟਾਂਗੇ। ਮਿਰਚਾਂ ਆਪਾਂ ਦੋ ਤਰ੍ਹਾਂ ਨਾਲ ਕੱਟ ਸਕਦੇ ਹੁੰਨੇ ਆ। ਗੋਭੀ ਆਪਣੀ ਸੁੱਕ ਗਈ ਹੈ, ਇਸ ਤਰ੍ਹਾਂ ਬਣ ਗਈ ਆ। ਆਪਾਂ ਛੇ ਕੁ ਘੰਟੇ ਇਹਨੂੰ ਧੁੱਪ ਲਵਾ ਲਈ ਸੀਗੀ, ਧੁੱਪ ਸੀਗੀ ਤੇ ਗੋਭੀ ਸੁੱਕ ਚੁੱਕੀ ਆ। ਹੁਣ ਆਪਾਂ ਮਿਰਚਾਂ ਕੱਟਦੇ ਹਾਂ। ਮਿਰਚਾਂ ਦੀਆਂ ਡੰਡੀਆਂ ਆਪਾਂ ਇਸ ਤਰ੍ਹਾਂ ਸਾਰਿਆਂ ਦੀਆਂ ਲਾਹ ਦੇਣੀਆਂ ਵਾ। ਜਿਹੜੀ ਮਿਰਚ ਖਰਾਬ ਹੋਊਗੀ ਉਹਨੂੰ ਆਪਾਂ ਕੱਟ ਦੇਣਾ ਵਾ। ਇਸ ਤਰ੍ਹਾਂ ਇਹਨਾਂ ਨੂੰ ਡੰਡੀਆਂ ਨੂੰ ਲਾਹ ਕੇ ਆਪਾਂ ਸਾਈਡ ਤੇ ਰੱਖ ਦੇਵਾਂਗੇ। ਇਸ ਮਿਰਚ ਨੂੰ ਵਿੱਚੋਂ ਪਹਿਲਾਂ ਆਪਾਂ ਦੇਖ ਲੈਣੀ ਹੈ ਵੀ ਸਾਫ਼ ਆ ਤਾਂ ਇਸ ਤਰ੍ਹਾਂ ਕੱਟ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਸਾਫ਼ ਕਰ ਲਈਆਂ। ਆਹ ਦੋ ਮਿਰਚਾਂ ਜ਼ਿਆਦਾ ਖਰਾਬ ਸੀ, ਇਹਨਾਂ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਹੁਣ ਆਪਾਂ ਕੱਟਣ ਦਾ ਸਾਈਜ਼ ਤੁਹਾਨੂੰ ਦੱਸਦੇ ਹਾਂ ਵੀ ਕਿੱਦਾਂ ਕੱਟਣਾ, ਕਿਵੇਂ ਕੱਟਣਾ ਵਾ। ਆਪਾਂ ਇਸ ਤਰ੍ਹਾਂ ਵੀ ਕੱਟ ਸਕਦੇ ਹਾਂ ਗੋਲ ਗੋਲ, ਕਿਉਂਕਿ ਮਿਰਚ ਵਿੱਚ ਅਚਾਰ ਦੇ ਪਈ ਵੀ ਸੋਹਣੀ ਲੱਗੇ ਤੇ ਖਾਂਦਿਆਂ ਨੂੰ ਵੀ ਸੋਹਣੀ ਲੱਗੇ। ਇੰਨੇ ਇੰਨੇ ਪੀਸ ਆਪਾਂ ਕੱਟ ਲਵਾਂਗੇ ਮਿਰਚਾਂ ਦੇ, ਤੇ ਆਪਾਂ ਇਸ ਤਰ੍ਹਾਂ ਵੀ ਪਾ ਸਕਦੇ ਹਾਂ ਇਹਨਾਂ ਨੂੰ ਵਿਚਾਲਿਓਂ ਕੱਟ ਲਾ ਕੇ ਇਸ ਤਰ੍ਹਾਂ, ਉਵੇਂ ਜ਼ਿਆਦਾ ਵਧੀਆ ਲੱਗਦੀਆਂ ਵਾ। ਇਸ ਤਰ੍ਹਾਂ ਕੱਟ ਕੇ ਇਸ ਤਰ੍ਹਾਂ ਵੀ ਆਪਾਂ ਪਾ ਸਕਦੇ ਹਾਂ। ਤੁਸੀਂ ਜਿਹੜਾ ਸਾਈਜ਼ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰ੍ਹਾਂ ਕੱਟ ਕੇ ਤੇ ਸੋਹਣੀਆਂ ਲੱਗਣ ਵਿੱਚ ਮਿਰਚਾਂ ਪਈਆਂ ਗੋਭੀ ਦੇ ਅਚਾਰ 'ਚ। ਤੇ ਵਿੱਚ ਆਪਾਂ ਥੋੜ੍ਹਾ ਜਿਹਾ ਲਸਣ ਵੀ ਪਾਵਾਂਗੇ। ਇਸ ਤਰ੍ਹਾਂ ਆਪਾਂ ਕੱਟੀ ਚੱਲਾਂਗੇ। ਫਰਾਈ ਪੈਨ ਆਪਣਾ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਹੁਣ ਸਾਰੇ ਮਸਾਲੇ ਪਾ ਦੇਵਾਂਗੇ। ਜੇ ਤਾਂ ਧੁੱਪ ਨਿਕਲੀ ਹੋਵੇ ਤਾਂ ਫਿਰ ਆਪਾਂ ਧੁੱਪੇ ਵੀ ਇਹਨਾਂ ਨੂੰ ਸੁਕਾ ਸਕਦੇ ਹੁੰਨੇ ਆ। ਹੁਣ ਆਪਾਂ ਇਹਦੇ ਵਿੱਚ ਹੀ ਆਪਾਂ ਇਹਨੂੰ ਕਰਾਂਗੇ। ਜਿਹੜੀ ਹੈਗੀ ਸੌ ਆਪਣੀ ਸਰੋਂ, ਉਹ ਆਪਾਂ ਬਾਅਦ ਵਿੱਚ ਇਹਦੇ ਵਿੱਚ ਪਾਵਾਂਗੇ, ਕਿਉਂਕਿ ਸਰੋਂ ਫਿਰ ਜ਼ਿਆਦਾ ਮੱਚ ਜੇ ਜਾਊਗੀ, ਕਿਉਂਕਿ ਇਹ ਨਰਮ ਜਿਹੀ ਹੁੰਦੀ ਹੈ, ਚਟਕਣ ਛੇਤੀ ਲੱਗ ਜਾਂਦੀ ਆ। ਇਹਨੂੰ ਆਪਾਂ ਇੱਕ ਮਿੰਟ ਲਈ ਦਿਖਾਵਾਂਗੇ।
ਰੋਸਟ ਕਰਾਂਗੇ ਤੇ ਵਿੱਚ ਹੀ ਤੇਜ਼ ਪੱਤਾ ਪਾ ਦਾਂਗੇ। ਸਰੋਂ ਵੀ ਪਾਤੀ ਆ, ਕਿਉਂਕਿ ਫਰਾਈ ਪੈਨ ਹੁਣ ਗਰਮੀ ਆ। ਆਪਾਂ ਇਹਨੂੰ ਦੂਸਰੇ ਭਾਂਡੇ ਵਿੱਚ ਕੱਢ ਕੇ ਇਹਨੂੰ ਠੰਡਾ ਕਰਕੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਗ੍ਰਾਈਂਡ ਆਪਾਂ ਦਰਦਰਾ ਜਿਹਾ ਕਰਨਾ, ਬਾਹਲਾ ਬਰੀਕ ਜਿਹਾ ਨਹੀਂ ਕਰ ਦੇਣਾਗਾ, ਮੈਦਾ ਜਿਹਾ ਨਹੀਂ ਬਣਾਉਣਾਗਾ। ਤੇ ਇਹਨੂੰ ਬੰਦ ਕਰਕੇ ਹੁਣ ਆਪਾਂ ਥਾਲ ਵਿੱਚ ਕੱਢ ਕੇ ਇਹਨੂੰ ਠੰਡਾ ਕਰਦੇ ਹਾਂ। ਆਪਾਂ ਸਾਰਿਆਂ ਨੂੰ ਇਕੱਠਿਆ ਕਰ ਲਿਆ, ਵਿੱਚੇ ਗੋਭੀ, ਵਿੱਚੇ ਲਸਣ ਆ, ਵਿੱਚੇ ਮਿਰਚਾਂ ਵਾ। ਹੁਣ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕੀਤਾ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਜੇ ਜ਼ਿਆਦਾ ਹੋਵੇ ਮਸਾਲਾ ਤਾਂ ਰੱਖ ਲਿਆ ਕਰੋ, ਤੇ ਇਹ ਆਪਣਾ ਪੂਰਾ ਪੂਰਾ ਹੀ ਆ ਮਸਾਲਾ, ਤੇ ਇਹ ਆਪਾਂ ਸਾਰਾ ਮਸਾਲਾ ਪਾ ਦਾਂਗੇ ਇਹਦੇ ਵਿੱਚ। ਹੁਣ ਆਪਾਂ ਪਾਵਾਂਗੇ ਹਲਦੀ, ਇੱਕ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਜੇ ਇਹ ਮਿਰਚ ਜ਼ਿਆਦਾ ਕੌੜੀ ਹੋਵੇ ਫਿਰ ਤਾਂ ਲਾਲ ਮਿਰਚ ਨਾ ਪਾਇਓ, ਜੇ ਫਿੱਕੀ ਹੁੰਦੀ ਆ ਕਈ ਵਾਰੀ ਮਿਰਚ, ਉਹਦੇ ਵਿੱਚ ਤੁਸੀਂ ਦੂਜੀ ਮਿਰਚ ਲਾਲ ਪਾ ਸਕਦੇ ਆ। ਹੁਣ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ ਆਪਾਂ ਇੱਕ ਚਮਚਾ। ਅੰਬ ਅੰਬਚੂਰ ਪਾਵਾਂਗੇ ਇਹਦੇ ਨਾਲ, ਫਿਰ ਖਟਾ ਮਤਲਬ ਖੱਟਾ ਜਿਹਾ ਹੋਊਗਾ। ਨਹੀਂ ਤਾਂ ਆਪਾਂ ਇਹਦੇ ਵਿੱਚ ਉਹ ਵੀ ਪਾ ਸਕਦੇ ਹਾਂ, ਸਿਰਕਾ ਵੀ ਪਾ ਸਕਦੇ ਹਾਂ ਤੇ ਨਿੰਬੂ ਵੀ ਪਾ ਸਕਦੇ ਹਾਂ, ਫਿਰ ਉਹ ਪਾਣੀ ਜਿਹਾ ਜ਼ਿਆਦਾ ਹੋ ਜਾਂਦਾ ਵਾ। ਹੁਣ ਇਹਦੇ ਵਿੱਚ ਆਪਾਂ ਡੇਢ ਚਮਚਾ ਪਾਵਾਂਗੇ ਲੂਣ ਦਾ। ਆਪਾਂ ਇਹਦੇ ਵਿੱਚ ਲੂਣ ਪਾ ਲਿਆ, ਸਾਰੇ ਮਸਾਲੇ ਪਾ ਲਏ, ਤੇਲ ਆਪਾਂ ਗਰਮ ਕਰ ਲਿਆ ਸੀਗਾ, ਇਹ ਭਾਫਾਂ ਛੱਡਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਇਹ ਠੰਡਾ ਹੋ ਗਿਆ ਤੇਲ। ਹੁਣ ਆਪਾਂ ਇਹਦੇ ਵਿੱਚ ਤੇਲ ਪਾਉਂਦੇ ਜਾਵਾਂਗੇ, ਥੋੜਾ ਥੋੜਾ ਪਾ ਕੇ ਇਹਨੂੰ ਮਿਕਸ ਕਰਦੇ ਜਾਵਾਂਗੇ। ਹੱਥ ਬਿਲਕੁਲ ਗਿੱਲਾ ਨਹੀਂ ਲਾਉਣਾ, ਜਿਹੜਾ ਆਪਾਂ ਕੜਛੀ ਨਾਲ ਵੀ ਆਪਾਂ ਇਹਨੂੰ ਹਿਲਾਉਣਾ ਵਾ, ਉਹ ਵੀ ਗਿੱਲੀ ਨਹੀਂ ਹੋਣੀ ਚਾਹੀਦੀ, ਫਿਰ ਅਚਾਰ ਨਾ ਛੇਤੀ ਖਰਾਬ ਹੋ ਜਾਂਦਾ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਹਿਲਾਉਂਦੇ ਆ, ਤੇ ਜਿਹੜਾ ਲੂਣ ਆ ਉਹ ਤੁਸੀਂ ਆਪਣੇ ਲੋੜ ਮੁਤਾਬਕ ਵੀ ਪਾ ਸਕਦੇ ਆ, ਇਹਨੂੰ ਚੈੱਕ ਕਰਕੇ ਫਿਰ ਆਪਾਂ ਇਹਦੇ ਵਿੱਚ ਹੋਰ ਪਾ ਸਕਦੇ ਹੁੰਨੇ ਆ। ਹੋਰ ਪਾਵਾਂਗੇ, ਥੋੜਾ ਥੋੜਾ ਕਰਕੇ ਤੇਲ ਪਾਉਂਦੇ ਜਾਵਾਂਗੇ, ਕਿਉਂਕਿ ਫਿਰ ਥੱਲੇ ਜਿਹੜਾ ਮਸਾਲਾ ਵਾ ਨਾ, ਉਹ ਫਿਰ ਰਹਿ ਜਾਂਦਾ ਹੁੰਦਾ। ਫਿਰ ਆਪਾਂ ਨਾ ਜਿਵੇਂ ਜਿਵੇਂ ਪਾਉਂਦੇ ਜਾਵਾਂਗੇ, ਉਹਨੂੰ ਹਿਲਾਉਂਦੇ ਜਾਵਾਂਗੇ। ਹੁਣ ਤੇਲ ਇਹਦੇ ਵਿੱਚ ਆਪਾਂ ਹੋਰ ਪਾ ਦੇਵਾਂਗੇ। ਇਹਨੂੰ ਇਸ ਤਰ੍ਹਾਂ ਤੇਲ ਨੂੰ ਸਾਰੇ ਨੂੰ ਪਾ ਦੇਵਾਂਗੇ। ਦੋ ਤਿੰਨ ਵਾਰੀ ਤੇਲ ਤੁਸੀਂ ਪਾਉਣਾ ਵਾ, ਐਂ ਨਹੀਂ ਕਰਨਾ ਵੀ ਇੱਕਦਮ ਨਹੀਂ ਤੇਲ ਵਿੱਚ ਸਿੱਟਣਾ ਹੈਗਾ ਇਹਦੇ। ਇਹਨੂੰ ਫੇਰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਿਓ ਕੜਛੀ ਦੇ ਨਾਲ। ਇਹਨੂੰ ਆਪਾਂ ਹੁਣ ਢੱਕਣਾ ਨਹੀਂ ਹੈਗਾ, ਇਹਨੂੰ ਆਪਾਂ ਪੋਣੇ ਨਾਲ ਬੰਨਾਂਗੇ ਉੱਪਰੋਂ ਇਹਦਾ ਮੂੰਹ, ਤਾਂ ਕਿ ਇਹਨੂੰ ਹਵਾ ਜਿਹੀ ਵੀ ਲੱਗਦੀ ਰਵੇ। ਤੇ ਫੇਰ ਆਪਾਂ ਇਹਨੂੰ ਦੋ ਤਿੰਨ ਦਿਨ ਇਸ ਤਰ੍ਹਾਂ ਪੋਣੇ ਨਾਲ ਬੰਨ੍ਹ ਕੇ ਹੀ ਰੱਖਾਂਗੇ, ਤੇ ਫੇਰ ਉਸ ਤੋਂ ਬਾਅਦ ਆਪਾਂ ਮਰਤਬਾਨ ਵਿੱਚ ਪਾਵਾਂਗੇ ਇਹਨੂੰ। ਚਾਰਾਂ ਪੰਜਾਂ ਦਿਨਾਂ ਬਾਅਦ ਇਹ ਆਪਣਾ ਅਚਾਰ ਖਾਣ ਦੇ ਲਾਇਕ ਹੋ ਜਾਂਦਾ ਵਾ। ਜਿਹੜਾ ਆਪਾਂ ਹੁਣ ਅਚਾਰ ਪਾਇਆ ਸੀ, ਉਹ ਆਪਾਂ ਸਗਲੇ ਵਿੱਚ ਬੰਨ੍ਹ ਕੇ ਤੇ ਉੱਪਰ ਇਹਦੇ ਪੋਣਾ ਬੰਨ੍ਹ ਦਿੱਤਾ, ਢੱਕਣ ਨਹੀਂ ਇਹਦੇ ਤੇ ਦੇਣਾਗਾ, ਤਾਂ ਕਿ ਹਵਾ ਜਿਹੀ ਵੀ ਪੈਂਦੀ ਰਹੇ। ਆਪਾਂ ਦੋ ਚਾਰ ਦਿਨ ਇਸ ਤਰ੍ਹਾਂ ਹੀ ਬੰਨ੍ਹ ਕੇ ਇਹਨੂੰ ਤੇ ਖੋਲ੍ਹ ਕੇ ਹਿਲਾਇਆ ਕਰਾਂਗੇ। ਤੇ ਇਸੇ ਤਰ੍ਹਾਂ ਤੁਸੀਂ ਹੁਣ ਨਾ ਗੋਭੀ ਦਾ ਅਚਾਰ ਘਰੇ ਜ਼ਰੂਰ ਪਾ ਕੇ ਦੇਖਿਓ, ਕਿਉਂਕਿ ਹੁਣ ਗੋਭੀ ਜਾਂਦੀ ਆ ਮੌਸਮ ਦੇ ਹਿਸਾਬ ਨਾਲ, ਫਿਰ ਗੋਭੀ ਹੁਣ ਜਾਣ ਦਾ ਹੋ ਹੈਗੀ ਆ। ਤੇ ਤੁਸੀਂ ਇਹ ਅਚਾਰ ਪਾ ਕੇ ਇਹਨੂੰ ਸੇਵ ਕਰਕੇ ਰੱਖ ਸਕਦੇ ਆ ਆਪਾਂ ਛੇ ਮਹੀਨੇ। ਤੇ ਤੁਸੀਂ ਇੱਕ ਵਾਰੀ ਇਦਾਂ ਦਾ ਅਚਾਰ ਜ਼ਰੂਰ ਪਾਇਓ। ਜੇ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟਾਂ ਵਿੱਚ ਦੱਸਿਆ ਕਰੋ ਕਿਹੋ ਜਿਹੀ ਲੱਗੀ ਤੁਹਾਨੂੰ ਅੱਜ ਦੀ ਰੈਸਪੀ। ਮਿਲਦੇ ਹਾਂ ਅਗਲੀ ਰੈਸਪੀ ਲੈ ਕੇ ਜਲਦੀ ਹੀ ਤੁਹਾਡੇ ਨਾਲ। ਸਤਿ ਸ੍ਰੀ ਅਕਾਲ।